ਅੱਜ ਦੀ ਵੀਡੀਓ ਸ਼ੁਰੂ ਕਰੀਏ ਉਸ ਤੋਂ ਪਹਿਲਾਂ ਜੇਕਰ ਤੁਸੀਂ ਪਹਿਲਾ ਭਾਗ ਨਹੀਂ ਦੇਖਿਆ ਤਾਂ ਜ਼ਰੂਰ ਦੇਖ ਲਓ। ਬਿਨਾਂ ਟਾਈਮ ਖਰਾਬ ਕੀਤੇ ਸ਼ੁਰੂ ਕਰ ਲੈਂਦੇ ਹਾਂ ਅੱਜ ਦਾ ਵੀਡੀਓ। ਭਾਰਤ ਇੱਕ ਅਜਿਹਾ ਦੇਸ਼ ਜਿਸ ਨੇ ਮੁਗਲਾਂ ਦੀ ਸ਼ਾਨ, ਮਰਾਠਿਆਂ ਦੀ ਵੀਰਤਾ ਅਤੇ ਅੰਗਰੇਜ਼ਾਂ ਦੀ ਚਲਾਕੀ ਸਭ ਦੇਖਿਆ। ਸੋਲਾਂ ਸੌ ਤੋਂ ਬਾਅਦ ਭਾਰਤ ਦਾ ਇਤਿਹਾਸ ਪੂਰੀ ਤਰ੍ਹਾਂ ਬਦਲਣ ਵਾਲਾ ਸੀ। ਇੱਕ ਪਾਸੇ ਮੁਗਲਾਂ ਦੀ ਕਮਜ਼ੋਰੀ, ਦੂਜੇ ਪਾਸੇ ਮਰਾਠਿਆਂ ਦੀ ਤਾਕਤ ਅਤੇ ਫਿਰ ਅੰਗਰੇਜ਼ਾਂ ਦੀ ਸਾਜ਼ਿਸ਼। ਚਲੋ ਇਸ ਰੋਮਾਂਚਕ ਯਾਤਰਾ ਤੇ ਚੱਲਦੇ ਹਾਂ ਅਤੇ ਵੇਖਦੇ ਹਾਂ ਕਿ ਕਿਵੇਂ ਭਾਰਤ ਗੁਲਾਮੀ ਵੱਲ ਵਧਿਆ ਅਤੇ ਫਿਰ ਕ੍ਰਾਂਤੀ ਦੀ ਚਿੰਗਾਰੀ ਭੜਕੀ। ਪਹਿਲਾ ਅਧਿਆਇ ਮੁਗਲਾਂ ਦਾ ਪਤਨ, ਸੋਲਾਂ ਸੌ ਤੋਂ ਲੈ ਕੇ ਸਤਾਰਾਂ ਸੌ ਸੱਤ। ਸੋਲਾਂ ਸੌ ਦੇ ਬਾਅਦ ਭਾਰਤ ਅਜੇ ਵੀ ਮੁਗਲਾਂ ਦੇ ਸ਼ਾਸਨ ਹੇਠ ਸੀ, ਪਰ ਇਹ ਸਾਮਰਾਜ ਵਿੱਚ ਦਰਾਰਾਂ ਪੈਣ ਲੱਗੀਆਂ। ਸ਼ਾਹਜਹਾਂ ਸੋਲਾਂ ਸੌ ਅਠਾਈ ਤੋਂ ਸੋਲਾਂ ਸੌ ਅਠਵੰਜਾ। ਸ਼ਾਹਜਹਾਂ ਨੇ ਮੁਮਤਾਜ਼ ਮਹਿਲ ਦੀ ਯਾਦ ਵਿੱਚ ਤਾਜ ਮਹਿਲ ਬਣਵਾਇਆ, ਪਰ ਉਹ ਆਪਣੇ ਪੁੱਤਰਾਂ ਵਿਚਾਲੇ ਤਖਤ ਦੀ ਲੜਾਈ ਸ਼ੁਰੂ ਕਰਵਾ ਬੈਠਾ। ਦਾਰਾ ਸ਼ਿਕੋਹ ਵਰਸਸ ਔਰੰਗਜ਼ੇਬ। ਔਰੰਗਜ਼ੇਬ ਦੀ ਜਿੱਤ ਹੋਈ, ਪਰ ਉਹ ਸਾਮਰਾਜ ਹਾਰ ਗਿਆ। ਔਰੰਗਜ਼ੇਬ ਸੋਲਾਂ ਸੌ ਅਠਵੰਜਾ ਤੋਂ ਸਤਾਰਾਂ ਸੌ ਸੱਤ। ਔਰੰਗਜ਼ੇਬ ਦਾ ਸ਼ਾਸਨ ਬਹੁਤ ਹੀ ਸਖਤ ਸੀ। ਉਸਨੇ ਸਿੱਖਾਂ ਅਤੇ ਮਰਾਠਿਆਂ ਨਾਲ ਲੜਾਈ ਲੜੀ। ਉਸਦੇ ਬਹੁਤ ਹੀ ਵਿਦਰੋਹ ਹੋਏ। ਐਡਾ ਵੱਡਾ ਸਾਮਰਾਜ ਸੀ ਕਿ ਸੰਭਾਲਣਾ ਵੀ ਔਖਾ ਹੋ ਗਿਆ। ਸਤਾਰਾਂ ਸੌ ਸੱਤ ਵਿੱਚ ਔਰੰਗਜ਼ੇਬ ਦੀ ਮੌਤ ਅਤੇ ਨਾਲ ਹੀ ਮੁਗਲਾਂ ਦਾ ਭਵਿੱਖ ਵੀ ਅਨਿਸ਼ਚਿਤ ਹੋ ਗਿਆ। ਦੂਜਾ ਅਧਿਆਇ ਮਰਾਠਿਆਂ ਅਤੇ ਹੋਰ ਤਾਕਤਾਂ ਦਾ ਉਭਾਰ, ਸਤਾਰਾਂ ਸੌ ਸੱਤ ਤੋਂ ਸਤਾਰਾਂ ਸੌ ਇਕਾਹਠ। ਮਰਾਠਾ ਸਾਮਰਾਜ, ਛਤਰਪਤੀ ਸ਼ਿਵਾਜੀ ਸੋਲਾਂ ਸੌ ਚੁਹੱਤਰ, ਜਿਨ੍ਹਾਂ ਨੇ ਮੁਗਲਾਂ ਨੂੰ ਭਾਰੀ ਚੁਣੌਤੀ ਦਿੱਤੀ। ਬਾਜੀਰਾਓ ਪੇਸ਼ਵਾ ਸਤਾਰਾਂ ਸੌ ਵੀਹ ਤੋਂ ਸਤਾਰਾਂ ਸੌ ਚਾਲੀ। ਬਾਜੀਰਾਓ ਪੇਸ਼ਵਾ ਇੱਕ ਮਹਾਨ ਯੋਧਾ ਸੀ, ਜਿਨ੍ਹਾਂ ਦੀ ਤਲਵਾਰ ਹਮੇਸ਼ਾ ਜ਼ੁਲਮ ਦੇ ਵਿਰੁੱਧ ਉੱਠੀ। ਸਤਾਰਾਂ ਸੌ ਇਕਾਹਠ ਵਿੱਚ ਤੀਜੀ ਪਾਣੀਪਤ ਦੀ ਲੜਾਈ ਵਿੱਚ ਮਰਾਠਿਆਂ ਦੀ ਹਾਰ ਹੋ ਗਈ। ਸਿੱਖ ਸਾਮਰਾਜ, ਗੁਰੂ ਗੋਬਿੰਦ ਸਿੰਘ ਜੀ ਸੋਲਾਂ ਸੌ ਛਿਆਹਠ ਤੋਂ ਸਤਾਰਾਂ ਸੌ ਅੱਠ। ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਪੰਥ ਦੀ ਸਥਾਪਨਾ ਕੀਤੀ ਅਤੇ ਉਹਨਾਂ ਨੇ ਕਈ ਮਹਾਨ ਲੜਾਈਆਂ ਲੜੀਆਂ। Maharaja Ranjit Singh ਸਤਾਰਾਂ ਸੌ ਨੜਿਨਵੇਂ ਤੋਂ ਅਠਾਰਾਂ ਸੌ ਉਣਤਾਲੀ। Maharaja Ranjit Singh ਇੱਕ ਮਹਾਨ ਸ਼ਾਸਕ ਸਨ ਤੇ ਉਹਨਾਂ ਦੇ ਰਾਜ ਵਿੱਚ ਸਭ ਧਰਮ ਬਰਾਬਰ ਸਨ। ਤੀਜਾ ਅਧਿਆਇ ਅੰਗਰੇਜ਼ਾਂ ਦੀ ਚਲਾਕੀ, ਸੋਲਾਂ ਸੌ ਤੋਂ ਲੈ ਕੇ ਅਠਾਰਾਂ ਸੌ ਸਤਵੰਜਾ। ਪਲਾਸੀ ਦੀ ਲੜਾਈ ਸਤਾਰਾਂ ਸੌ ਸਤਵੰਜਾ, ਨਵਾਬ ਸਿਰਾਜੁੱਦੌਲਾ ਵੱਲੋਂ ਰਾਬਰਟ ਕਲਾਈਵ ਨਾਲ, ਜਿਸ ਵਿੱਚ ਮੀਰ ਜਾਫਰ ਦੀ ਗੱਦਾਰੀ ਹੋਈ ਅਤੇ ਅੰਗਰੇਜ਼ਾਂ ਦੀ ਜਿੱਤ। ਹੁਣ ਉਹ ਭਾਰਤ ਤੇ ਕਾਬੂ ਪਾਉਣ ਲੱਗੇ। ਬਕਸਰ ਦੀ ਲੜਾਈ ਸਤਾਰਾਂ ਸੌ ਚੌਂਹਠ। ਬੰਗਾਲ, ਅਵਧ, ਮੁਗਲ ਬਾਦਸ਼ਾਹ ਦੀ ਮਿਲੀ ਜੁਲੀ ਫੌਜ ਅਤੇ ਅੰਗਰੇਜ਼ ਫਿਰ ਵੀ ਜਿੱਤ ਗਏ। ਹੁਣ ਉਹ ਭਾਰਤ ਦੇ ਅਸਲੀ ਹਾਕਮ ਬਣ ਗਏ। ਅਠਾਰਾਂ ਸੌ ਤੋਂ ਬਾਅਦ ਅੰਗਰੇਜ਼ਾਂ ਨੇ ਪੂਰਾ ਭਾਰਤ ਹੜੱਪਣਾ ਸ਼ੁਰੂ ਕਰ ਦਿੱਤਾ। ਅਠਾਰਾਂ ਸੌ ਪੈਂਤੀ ਵਿੱਚ ਅੰਗਰੇਜ਼ੀ ਸਿੱਖਿਆ ਪ੍ਰਣਾਲੀ ਸ਼ੁਰੂ ਹੋਈ। ਚੌਥਾ ਅਧਿਆਇ ਅਠਾਰਾਂ ਸੌ ਸਤਵੰਜਾ ਦੀ ਕ੍ਰਾਂਤੀ ਅਤੇ ਪਹਿਲਾ ਆਜ਼ਾਦੀ ਸੰਘਰਸ਼। ਅਠਾਰਾਂ ਸੌ ਸਤਵੰਜਾ ਵਿੱਚ ਭਾਰਤ ਦੇ ਲੋਕਾਂ ਨੇ ਅੰਗਰੇਜ਼ਾਂ ਵਿਰੁੱਧ ਵਿਦਰੋਹ ਕਰ ਦਿੱਤਾ ਅਤੇ Mangal Pandey ਨੇ ਪਹਿਲੀ ਗੋਲੀ ਚਲਾਈ। ਝਾਂਸੀ ਦੀ ਰਾਣੀ ਲਕਸ਼ਮੀ ਬਾਈ। ਝਾਂਸੀ ਦੀ ਰਾਣੀ ਲਕਸ਼ਮੀ ਬਾਈ ਨੇ ਕਿਹਾ ਸੀ, ਮੈਂ ਆਪਣੀ ਝਾਂਸੀ ਨਹੀਂ ਦੇਵਾਂਗੀ ਅਤੇ ਬਹੁਤ ਹੀ ਵੀਰਤਾ ਨਾਲ ਲੜੀ। ਨਾਨਾ ਸਾਹਿਬ, ਤਾਤੀਆ ਟੋਪੇ, ਬੇਗਮ ਹਜ਼ਰਤ ਮਹਿਲ ਸਭ ਨੇ ਜੰਗ ਲੜੀ, ਪਰ ਇਹ ਕ੍ਰਾਂਤੀ ਅਸਫਲ ਰਹੀ। ਅਠਾਰਾਂ ਸੌ ਅਠਵੰਜਾ ਵਿੱਚ ਭਾਰਤ ਪੂਰੀ ਤਰ੍ਹਾਂ ਬ੍ਰਿਟਿਸ਼ ਸ਼ਾਸਨ ਹੇਠ ਆ ਗਿਆ। ਨਤੀਜਾ ਕੀ ਭਾਰਤ ਹਮੇਸ਼ਾ ਗੁਲਾਮ ਰਹੇਗਾ? ਅਠਾਰਾਂ ਸੌ ਸਤਵੰਜਾ ਦੀ ਹਾਰ ਦੇ ਬਾਵਜੂਦ ਆਜ਼ਾਦੀ ਚਿੰਗਾਰੀ ਜਲ ਚੁੱਕੀ ਸੀ। ਮਹਾਤਮਾ ਗਾਂਧੀ, ਭਗਤ ਸਿੰਘ, ਸੁਭਾਸ਼ ਚੰਦਰ ਬੋਸ ਅਗਲੇ ਨੱਬੇ ਸਾਲਾਂ ਤੱਕ ਇਹ ਲੜਾਈ ਜਾਰੀ ਰਹੀ।
ਅੱਜ ਦੀ ਵੀਡੀਓ ਵਿੱਚ ਸਿਰਫ ਇੰਨਾ ਹੀ। ਜੇਕਰ ਤੁਹਾਨੂੰ ਵੀਡੀਓ ਪਸੰਦ ਆਈ ਹੋ ਤਾਂ ਯਾਰ ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਨਾਲ ਨਾਲ ਕਮੈਂਟ ਵੀ ਕਰ ਦਿਓ। ਜੇਕਰ ਫੇਸਬੁੱਕ ਤੇ ਦੇਖ ਰਹੇ ਹੋ ਤਾਂ ਸਾਨੂੰ ਫੋਲੋ ਵੀ ਕਰ ਸਕਦੇ ਹੋ। ਅਗਲੀ ਵਾਰ ਅਠਾਰਾਂ ਸੌ ਸਤਵੰਜਾ ਤੋਂ ਬਾਅਦ ਦੇ ਭਾਰਤ ਬਾਰੇ ਗੱਲ ਕਰਾਂਗੇ। ਕੀ ਤੁਸੀਂ ਤਿਆਰ ਹੋ? ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਉਦੋਂ ਤੱਕ ਲਈ ਧੰਨਵਾਦ।